ਭਾਜੀ ਕੀ ਨਾਮ ਆ ਤੁਹਾਡਾ?
ਹਾਂਜੀ
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਹੈ? ਉਹ ਫੜੀ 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 ਮੇਰੇ ਫੜ ਇਹਨੂੰ ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ ਫੋਨ ਕਿਵੇਂ ਮਾਰਿਆ ਤੂੰ?
ਮੇਰੇ ਫੋਨ ਤੋਂ ਮਾਰਿਆ
ਫੋਨ ਕਿਵੇਂ ਮਾਰਿਆ?
ਉਹ ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ ਇੱਥੇ ਕਰ ਇੱਥੇ ਕਰ
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ
ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ। ਤੂੰ ਰੋਡ ਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨੀ ਪੀਤੀ ਹੋਈ? ਬੁਲਾਏ ਨਾ
ਇਹਦਾ ਬਿੱਲਾਂ ਦਿਖਾਓ ਬਿੱਲਾਂ ਦਿਖਾਓ ਕਿਹੜੇ ਫੋਨ।
ਆ ਛੱਡ ਦੇ। ਦਾਰੂ ਬਾਥਰੂਮ ਕਰ ਰੋਡ ਉੱਤੇ ਖੜ ਕੇ ਕਿਹੜਾ
ਕਿਹੜੇ ਥਾਣੇ ਤੋਂ ਸਰ ਤੁਸੀਂ?
ਤੂੰ ਹੈ ਕੀ ਆ?
ਉਹ ਬਾਈ ਜੀ ਕਿਹੜੇ ਥਾਣੇ ਤੋਂ ਦੱਸ ਤਾਂ ਦਿਓ ਮੈਨੂੰ।
ਮੁਲਾਜ਼ਮ ਕਿਹੜਾ ਦਾ ਕਿੱਥੋਂ ਕਿਹੜਾ ਥਾਣਾ ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ ਕਰੋ ਮੇਰੇ ਕਰੋ। ਥੱਪੜ ਮਾਰਦਾ ਭਾਜੀ ਉਹ ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ
ਉਹ ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ ਤੂੰ ਚੰਗਾ ਲੱਗਦਾ?
ਉਹ ਮੈਂ ਝਗੜਾ ਕਰ ਕਰ
ਹਾਂ? ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਮੈਂ
ਤੁਹਾਡੀ ਦਾਰੂ ਪੀਤੀ ਹੋਈ ਆ
ਇਹ ਦਾਰੂ ਫੁੱਲ ਪੀਤੀ ਹੋਈ
ਬਾਥਰੂਮ ਕਰ ਲਿਆ ਜੋ
ਕਿਹੜੇ ਥਾਣੇ ਤੋਂ ਤੁਸੀਂ ਕਿਹੜੇ ਤੋਂ ਦੱਸੋ
ਆ ਫੁੱਲ ਬੜਾ ਫੁੱਲ।
ਤੇ
ਆ ਦੇਖੋ ਭਾਜੀ ਬਾਥਰੂਮ ਵਿੱਚ ਨਿਕਲਿਆ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ ਇਹਦੇ ਬੈਲਟ ਵੀ ਖੁੱਲੀ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ?
ਆ ਲੈ ਲੈ ਲਾਈਵ ਚਲਾ ਦੋ। ਚਲਾ ਲੈ ਲਾਈਵ ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ ਕਰੋ। ਦਿਖਾਓ ਭਾਜੀ ਰੋਡ ਦੇ ਉੱਤੇ ਅੱਧਾ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਦਾ ਪਿਆ ਸੀਗਾ।
ਮੈਂ ਆਪਣੇ।
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ ਤੈਨੂੰ ਰੁਕ ਜਾ ਤੈਨੂੰ ਦੱਸਦਾ ਮੈਂ ਨਾਮ ਪਤਾ ਕਰੋ ਇਹਦਾ ਆ ਲੋ ਜੀ
ਆ ਲਿਖਿਆ ਮਨਦੀਪ ਇੱਕ ਮਿੰਟ ਦੁਬਾਰਾ ਦਿਖਾਇਓ ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਇਹਦਾ।